ਨਸ਼ੇ ਛੱਡੋ ਕੋੜ ਵੱਡੋ ਸਲੋਗਨ ਦੇ ਤਹਿਤ ਅੱਜ ਪਾਇਨ ਗਰੂਪ ਸਕੂਲ ਬਸੀ ਪਠਾਨਾ ਵਿਖੇ ਪ੍ਰਿੰਸੀਪਲ ਨੀਤੂ ਕੁਮਾਰੀ ਦੇ ਸਹਿਯੋਗ ਦੇ ਨਾਲ ਅਤੇ ਮੋਹਿਤ ਸਿੰਘ ਕਲੱਬ ਕਪਤਾਨ ਬਸੀ ਪਠਾਨਾ ਦੀ ਅਗਵਾਈ ਵਿੱਚ ਨਸ਼ਾ ਵਿਰੋਧੀ ਜਾਗਰੂਕਤਾ ਸੈਮੀਨਾਰ ਕਰਵਾਇਆ ਗਿਆ। ਵਿਦਿਆਰਥੀਆਂ ਨੂੰ ਪੰਜਾਬ ਸਰਕਾਰ ਦੇ ਨਸ਼ਿਆਂ ਤੋਂ ਨਸ਼ਿਆਂ ਨੂੰ ਰੋਕਣ ਦੇ ਲਈ ਜੋ ਉਪਰਾਲੇ ਕੀਤੇ ਜਾ ਰਹੇ ਨੇ ਉਸ ਦੇ ਬਾਰੇ ਵੀ ਜਾਣਕਾਰੀ ਦਿੱਤੀ ਗਈ ਤੇ ਨਸ਼ਿਆਂ ਦੇ ਬੁਰੇ ਪ੍ਰਭਾਵ ਬਾਰੇ ਜਾਗਰੂਕ ਕੀਤਾ ਗਿਆ। ਵਿਦਿਆਰਥੀ ਤੇ ਨੌਜਵਾਨ ਆਪਣੇ ਦੇਸ਼ ਅਤੇ ਸਮਾਜ ਦਾ ਭਵਿੱਖ ਹੁੰਦੇ ਨੇ ਇਸ ਕਰਕੇ ਹਰ ਇੱਕ ਵਿਦਿਆਰਥੀ ਨੂੰ ਜਿਹੜਾ ਹੈ ਉਹ ਨਸ਼ੇ ਦੇ ਕੋੜ ਤੋਂ ਬਚਣ ਦੇ ਲਈ ਅਤੇ ਦੂਸਰਿਆਂ ਨੂੰ ਬਚਾਉਣ ਦੇ ਲਈ ਜਿਹੜੀ ਹੈ ਜਾਣਕਾਰੀ ਸਾਂਝੀ ਕੀਤੀ ਗਈ ਤੇ ਇਸ ਮੌਕੇ ਪੰਜਾਬ ਸਰਕਾਰ ਅਤੇ ਪੁਲਿਸ ਵੱਲੋਂ ਨਸ਼ਾ ਵਿਰੋਧੀ ਮੁਹਿੰਮ ਚਲਾਈ ਜਾ ਰਹੀ ਹੈ ਤੇ ਸੈਮੀਨਾਰ ਲਗਾ ਕੇ ਵਿਦਿਆਰਥੀਆਂ ਤੇ ਨੌਜਵਾਨਾਂ ਨੂੰ ਨਸ਼ੇ ਦੇ ਮਾੜੇ ਪ੍ਰਭਾਵ ਤੋਂ ਜਾਣੂ ਕਰਵਾਇਆ ਜਾ ਰਿਹਾ ਹੈ ਨਸ਼ਾ ਸਿਰਫ ਸਿਹਤ ਤੇ ਹੀ ਨਹੀਂ ਬਲਕਿ ਆਰਥਿਕ ਹਾਲਾਤਾਂ ਤੇ ਵੀ ਮਾੜਾ ਅਸਰ ਪਾਉਂਦਾ ਹੈ ਇਸ ਮੌਕੇ ਤੇ ਉਪ ਕਪਤਾਨ ਬਸੀ ਪਠਾਨਾ ਮੋਹੀ ਸਿੰਘਲਾ ਨੇ ਕਿਹਾ ਕਿ ਦੇਸ਼ ਨਸ਼ੇ ਦੀ ਨਸ਼ੇ ਦੀ ਵਜ੍ਹਾ ਦੇ ਨਾਲ ਦੇਸ਼ ਜਿਹੜਾ ਹੈ ਦੇਸ਼ ਦੇ ਕਈ ਨੌਜਵਾਨ ਜਿਹੜੇ ਨੇ ਪੰਜਾਬ ਦੇ ਜਿਹੜੇ ਨੌਜਵਾਨ ਨੇ ਉਹ ਦਲਦਲ ਦੇ ਵਿੱਚ ਫਸੇ ਹੋਏ ਨੇ ਤੇ ਇਸ ਦਲਦਲ ਨੂੰ ਸਿਰਫ ਪੁਲਿਸ ਹੀ ਨਹੀਂ ਖਤਮ ਕਰ ਸਕਦੀ ਇਸ ਦੇ ਲਈ ਲੋਕਾਂ ਦਾ ਸਹਿਯੋਗ ਵੀ ਜ਼ਰੂਰੀ ਹੈ ਇਸ ਦੇ ਨਾਲ ਉਹਨਾਂ ਨੇ ਬੋਲਦਿਆਂ ਹੋਇਆ ਕਿਹਾ ਕਿ ਨਸ਼ੇ ਤਸਕਰਾਂ ਨੂੰ ਚੇਤਾਵਨੀ ਦਿੰਦੇ ਹੋਏ ਇਹ ਵੀ ਕਿਹਾ ਕਿ ਉਹ ਪੰਜਾਬ ਛੱਡ ਦਿਨ ਜਾਂ ਫਿਰ ਲੁਕ ਚਿਪ ਕੇ ਚਲਾ ਰਹੇ ਗੁਰਕਤੰਦੇ ਨੇ ਉਨਾ اپیل ਕੀਤੀ ਹੈ ਕਿ ਆਓ ਰਲ ਮਿਲ ਕੇ ਨਸ਼ੇ ਦੇ ਕੋਣ ਨੂੰ ਜੜ ਤੋਂ ਵੱਢੀਏ ਤੇ ਪੰਜਾਬ ਨੂੰ ਮੁੜ ਤੋਂ ਰੰਗਲਾ ਪੰਜਾਬ ਬਣਾਏ। ਉਤھے ਜੇਕਰ ਅਸੀਂ ਗੱਲ ਕਰੀਏ ਵਿਦਿਆਰਥੀਆਂ ਦੀ ਤਾਂ ਭਗਤਵੀਰ ਸਿੰਘ ਅਤੇ ਅਨਾਇਤ ਵਿਦਿਆਰਥਣ ਨੇ ਕਿਹਾ ਹੈ ਕਿ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ। ਵਿਦਿਆਰਥੀ ਆਪਣੇ ਦੇਸ਼ ਦਾ ਭਵਿੱਖ ਨੇ ਅਤੇ ਆਪਣੇ ਜੀਵਨ ਨੂੰ ਖੇਡਾਂ ਵੱਲ ਲਗਾ ਕੇ ਅਤੇ ਪੜ੍ਹ ਲਿਖ ਕੇ ਜ਼ਿੰਦਗੀ ਵਿੱਚ ਚੰਗੇ ਮੁਕਾਮ ਹਾਸਲ ਕਰ ਸਕਦਾ ਹੈ। ਜੇਕਰ ਸਾਨੂੰ ਮਾਪੇ ਸੁਖ ਸੁਹੂਲਤ ਦਿੰਦੇ ਨੇ ਤਾਂ ਅਸੀਂ ਵੀ ਆਪਣਾ ਨੈਤਿਕ ਫਰਜ਼ ਸਮਝਦੇ ਹੋਏ ਉਸੂਲਾਂ ਤੇ ਚੱਲ ਕੇ ਆਪਣੀ ਜੀਵਨ ਨੂੰ ਨਸ਼ਾ ਰਹਿਤ ਬਤੀਤ ਕਰੀਏ। ਨਸ਼ਾ ਵਿਰੋਧੀ ਜਾਗਰੂਕਤਾ ਕੈਂਪ ਲਾ ਸਕਿਆ। ਹਾਂਜੀ ਕੀ ਕਹਿਣਾ ਚਾਹੋਗੇ ਕਿਵੇਂ ਦਾ ਛੇਡਰ? ਸਰਟਿਸਫਾਇਰ ایکسپਰੀਅਂਸ ਬਹੁਤ ਵਧੀਆ ਰਿਹਾ ਕਿ ਉਹਨਾਂ ਨੇ ਬਹੁਤ ਅੱਛਾ ਸਾਨੂੰ ਜਾਗਰੂਕ ਕੀਤਾ ਕਿ ਅਸੀਂ ਆਪਣੇ ਸਮਾਜ ਨੂੰ ਕਿਵੇਂ ਅੱਗੇ ਲੈ ਕੇ ਜਾਣਾ ਹੈ ਕਿ ਜਿਵੇਂ ਉਹਨਾਂ ਨੇ ਦੱਸਿਆ ਕਿ ਅਸੀਂ ਆਪਣੇ ਦੇਸ਼ ਦਾ ਫਿਊਚਰ ਹੈ ਜਿਵੇਂ ਜਿਵੇਂ ਅਸੀਂ ਪਤਾ ਕਿ ਉਵੇਂ ਸਾਡਾ ਸਮਾਜ ਵਧੇਗਾ। ਨਾਨਕ ਸੰਮੀਦ ਉਸ ਅੱਜ ਕੀਤੇ ਆਪਣੇ ਨਾਲ ਦੇ ਯੂਥ ਨੂੰ ਨੋਟ ਕਰਨਾ ਨੂੰ ਕੀ ਮੈਸੇਜ ਹੈ ਮੈਂ ਆਪਣੇ ਨਾਲ ਦੇ ਯੂਥ ਨੂੰ ਇਹ ਮੈਸੇਜ ਜਣੇ ਦੂੰਗਾ ਜਿਵੇਂ ਆਪਣਾ ਪੰਜਾਬ ਹੈ ਟਾਪ 3 ਸਟੇਟਸ ਦੇ ਵਿੱਚ ਆਉਂਦਾ ਜਿੱਥੇ ਸਭ ਤੋਂ ਵੱਧ ਨਸ਼ਾ ਹੈ ਜਿਹੜਾ ਪੰਜਾਬ ਹੈ ਗੁਰੂਆਂ ਪੀਰਾਂ ਦੀ ਧਰਤੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ ਕਿ ਇੱਥੇ ਆਪਾਂ ਨੂੰ ਨਸ਼ਾ ਜਿਹੜਾ ਹੈ ਤੇ ਤੇ ਕੰਟਰੋਲ ਪਾਉਣਾ ਚਾਹੀਦਾ ਕਿ ਜਿਵੇਂ ਇੱਕ ਕਈ ਤਰ੍ਹਾਂ ਦੇ ਨਸ਼ੇ ਜਿਹੜੇ ਹੈ ਤਸਕਰ ਫੜਨੇ ਚਾਹੀਦੇ ਜਿਵੇਂ ਸਰਕਾਰ ਉਪਰਾਲਾ ਵੀ ਕਰਦੀ ਹੈ ਬਹੁਤ ਵਧੀਆ ਐਵੇਂ ਹੀ ਅੱਗੇ ਚੱਲਣਾ ਚਾਹੀਦਾ ਅਨਾਇਤ ਉਹ ਬੇਟਾ ਕੀ ਕਹਿਣਾ ਚਾਹੁੰਗਾ ਸਵੇਰ ਸਮੇਂ ਨਾਲ ਸਰ ਬਹੁਤ اچھا ਲੱਗ ਗਿਆ ਅੱਜ ਸਾਨੂੰ ਸੈਮੀ ਅੱਜ ਮਤਲਬ ਸਾਰਿਆਂ ਨੇ ਖਾਇਆ ਕਿ ਮਤਲਬ ਸਾਨੂੰ ਅਸਿਹਤ ਨੇ ਦੇਸ ਦਾ ਫਿਊਚਰ ਆ ਤੇ ਸਾਨੂੰ ਜੇ ਅਸੀਂ ਕੁਝ ਵੀ ਅਚੀਵ ਕਰਨਾ ਹੈ ਮਤਲਬ ਡਰਗਸ ਤੋਂ ਸਾਨੂੰ ਦੂਰੀ ਰਹਿਣਾ ਚਾਹੀਦਾ ਇਹ ਕਹੇ ਦੀ ਚੀਜ਼ ਹੈ ਮਤਲਬ ਜੇ ਇਸ ਨਾਲ ਐਡਿਕਸ਼ਨ ਹੋ ਜੇ ਤੇ ਅਸੀਂ ਇਹਨੂੰ ਛੱਡ ਨਹੀਂ ਸਕਦੇ ਇਹਨੂੰ ਜਲਦੀ ਜਲਦੀ ਸੋ ਮਤਲਬ ਜੇ ਅਸੀਂ ਫਿਊਚਰ ਚ ਕੁਝ ਵੀ ਅਚੀਵ ਕਰਨਾ ਚਾਹੁੰਦੇ ਆ ਤੇ ਮਤਲਬ ਸਾਨੂੰ ਇਸ ਚੀਜ਼ ਤੋਂ ਦੂਰ ਰਹਿਣਾ ਚਾਹੀਦਾ ਆਪਣੀ ਸੰਗਤ ਨੂੰ ਵੀ ਦੇਖਣਾ ਚਾਹੀਦਾ ਤੇ ਪੜ੍ਹਾਈ ਤੇ ਵੀ ਧਿਆਨ ਦੇਣਾ ਚਾਹੀਦਾ ਸਰ ਮੈਂ ਇਹੀ ਕਹਿਣਾ ਚਾਹੂੰਗੀ ਕਿ ਜੇ ਤੁਹਾਨੂੰ ਤੁਹਾਡੇ ਘਰ ਦੇ ਖੁੱਲ੍ਹ ਦਿੰਨੇ ਆ ਤੇ ਮਤ ਮਤਲਬ ਜੋ ਤਾਂ ਡਿਪਾਈਨ ਅੰਮਲਦਾ ਉਹ ਵੀ ਤੁਹਾਨੂੰ ਮਿਲਦਾ ਲੇਕ ਤੁਸੀਂ ਆਪਣੇ ਭਾਈਆਂ ਦੇ ਵਾਂਗ ਵੀ ਤੁਹਾਨੂੰ ਐਜੂਕੇਸ਼ਨ ਦਿੱਤੀ ਜਾ ਰਹੀ ਹੈ ਤੇ ਤੁਹਾਨੂੰ ਪੁੱਠੇ ਰਾਵਾਂ ਤੇ ਨਹੀਂ ਪੈਣਾ ਚਾਹੀਦਾ ਨਸ਼ਿਆਂ ਦੀ ਵਧ ਰਹੀ ਮੈਨਾਨਸ ਦਿਨ ਨੂੰ ਟੈਕਲ ਕਰਨ ਵਾਸਤੇ ਪੰਜਾਬ ਸਰਕਾਰ ਦੁਆਰਾ ਕਈ ਉਪਰਾਲੇ ਕੀਤੇ ਜਾ ਰਹੇ ਨੇ ਜਿਹੜੀ ਸਟਰੈਟਜੀ ਨਸ਼ਿਆਂ ਨੂੰ ਟੈਕਲ ਕਰਨ ਵਾਸਤੇ ਅਪਣਾਈ ਜਾ ਰਹੀ ਹੈ ਪੀ ਡੀਪੀ ਬੇਸਿਕਲੀ ਇਨਫੋਰਸਮੈਂਟ ਪੀ ਐਡਿਕਸ਼ਨ ਤੇ ਪ੍ਰੀਵੈਂਸ਼ਨ ਤਾਂ ਉਹਦਾ ਪ੍ਰੀਵੈਂਸ਼ਨ ਦਾ ਹਿੱਸਾ ਹੈ ਉਹਦੇ ਵਿੱਚ ਅਸੀਂ ਜਾਗਰੂਕਤਾ ਵਾਸਤੇ ਬੱਚਿਆਂ ਨੂੰ ਸੋਸਾਇਟੀ ਨੂੰ ਆਊਟਰੀਚ ਕਰ ਰਹੇ ਹਾਂ ਤਾਂ ਜੋ ਇਨਾਂ ਦੇ ਵਿੱਚ ਜਾਗਰੂਕਤਾ ਪੈਦਾ ਕੀਤੀ ਜਾ ਸਕੇ ਵੀ ਨਸ਼ਿਆਂ ਦੇ ਵਿੱਚ ਨਸ਼ਾਂ ਦੇ ਕੀ ਨੁਕਸਾਨ ਨੇ ਨਸ਼ੇ ਵਾਲੇ ਲੋਕ ਕਿਵੇਂ ਬੱਚਿਆਂ ਨੂੰ ਆਪਦੇ ਚੰਗੂਲ ਦੇ ਵਿੱਚ ਲੈਂਦੇ ਨੇ ਤੇ ਟੀਚਰਜ਼ ਨਾਲ ਵੀ ਇਸ ਪੱਖ ਤੇ ਗੱਲ ਕੀਤੀ ਜਾ ਰਹੀ ਹੈ ਤਾਂ ਜੋ ਸਾਰਿਆਂ ਚ ਅਵੇਅਰਨੈਸ ਹੋਵੇ ਤੇ ਪੰਜਾਬ ਨੂੰ ਇੱਕ ਨਸ਼ਾ ਮੁਕਤ ਸਮਾਜ ਬਣਾਇਆ ਜਾ ਸਕੇ ਦੇਖੋ ਜੀ ਇਸ ਇਸ ਪੱਖ ਦੇ ਉੱਤੇ ਅਸੀਂ ਬਹੁਤ ਉਪਰਾਲੇ ਕਰ ਰਹੇ ਹਾਂ ਸਾਡੇ ਵੱਲੋਂ ਕਈ ਲੈਟਰਸ ਵੀ ਮੂਵ ਕੀਤੇ ਗਏ ਨੇ ਜਿੱਥੇ ਜਿੱਥੇ ਸਾਡੇ ਸਾਹਮਣੇ ਆਉਂਦਾ ਵੀ ਕੋਈ ਨਸ਼ਾ ਤਸਕਰਾਂ ਨੇ ਨਸ਼ਾ ਵੇਚ ਕੇ ਕੋਈ ਪ੍ਰਾਪਰਟੀ ਬਣਾਈ ਹੈ ਉਹਦੇ ਰਿਗਾਰਡਿੰਗ ਅਸੀਂ ਲੈਟਰ ਜਿਹੜੇ ਨੇ ਉਹ ਕੰਸਰਟ ਉਹ ਕੰਪੀਟੈਂਟ ਅਥਾਰਟੀ ਹੈ ਜਿਹੜੀ ਉਹਨਾਂ ਨੂੰ ਮੂਵ ਕਰ ਰਹੇ ਹਾਂ ਤੇ ਉੱਥੋਂ ਜਿੱਥੇ ਜਿੱਥੇ ਸਾਨੂੰ ਰਿਸਪੌਂਡ ਆ ਰਿਹਾ ਉੱਥੇ ਅਸੀਂ ਪ੍ਰਾਪਰਟੀਆਂ ਦਾ ਫੋਰਫੀਚਰ ਵੀ ਕਰਵਾ ਰਹੇ ਹਾਂ ਇਹਨਾਂ ਨੂੰ ਇਹੀ ਮੈਂ ਕਹਿਣਾ ਚਾਹਾਂਗਾ ਜੀ ਵੀ ਇਹੇ ਕੰਮ ਛੱਡ ਦੇਣ ਅਤੇ ਪੰਜਾਬ ਨੂੰ ਇੱਕ ਹੈਲਥੀ ਸਮਾਜ ਬਣਾਉਣ ਦੇ ਵਿੱਚ ਸਾਡੇ ਨਾਲ ਚੱਲਣ ਜੇ ਆਹਦੇ ਕੰਮ ਨੂੰ ਨਹੀਂ ਛੱਡਣਗੇ ਤਾਂ ਅਸੀਂ ਇਹਨਾਂ ਨੂੰ ਨੈਬ ਕਰਾਂਗੇ ਤੇ ਇਹਨਾਂ ਦੇ ਉੱਤੇ ਪੰਦੀ ਕਾਨੂੰਨੀ ਕਾਰਵਾਈ ਕਰਾਂਗੇ ਜੋ ਇਹਨਾਂ ਨੇ ਕੋਈ ਪ੍ਰੋਪਰਟੀ ਇਕੱਠੀ ਕੀਤੀ ਹੈ ਨਸ਼ਾ ਵੇਚ ਕੇ ਅਸੀਂ ਉਹ ਜ਼ਬਤ ਕਰਾਂਗੇ ਤੇ ਇਹੀ ਮੈਸੇਜ ਮੈਂ ਦੇਣਾ ਚਾਹਾਂਗਾ ਜੀ ਵੀ ਨਸ਼ਿਆਂ ਤੋਂ ਦੂਰ ਹੋ ਨਸ਼ਾ ਜਿਹੜਾ ਇਹ ਆਪਣੇ ਤੁਹਾਡੇ ਪਰਿਵਾਰ ਨੂੰ ਫਾਈਨੈਂਸ਼ੀਅਲੀ ਅਤੇ ਇਕਨੋਮਿਕਲੀ ਤੋੜ ਦਿੰਦਾ ਜੀ ਨਸ਼ਾ ਵੇਚਣ ਵਾਲਾ ਬੰਦਾ ਸਿਰਫ ਪੈਸੇ ਦੇਖਦਾ ਕਿ ਕਿੱਥੋਂ ਮਿਲ ਸਕਦੇ ਆ ਉਹਦੇ ਵਾਸਤੇ ਕੋਈ ਰਿਸ਼ਤਾ ਨਹੀਂ ਸਕਾ ਹੁੰਦਾ ਉਹ ਸਿਰਫ ਨਸ਼ੇ ਦਾ ਭੁੱਖਾ ਹੁੰਦਾ ਹੈ ਤੇ ਜੇ ਤੁਸੀਂ ਨਸ਼ੇ ਨੂੰ ਨਸ਼ੇ ਵੱਲ ਨਾ ਜਾ ਕੇ ਆਪਦੇ ਕਰੀਅਰ ਵੱਲ ਫੋਕਸ ਕਰੋਗੇ ਤਾਂ ਤੁਸੀਂ ਕੋਈ ਅਫੀਸਰ ਬੰਨਾ ਚਾਹੁੰਦੇ ਹੋ ਕੋਈ ਤੁਸੀਂ ਖੇਡਾਂ ਦੇ ਵਿੱਚ ਜਾਣਾ ਚਾਹੁੰਦੇ ਹੋਗੇ ਤੁਸੀਂ ਉਹਦੇ ਤੇ ਫੋਕਸ ਕਰੋਗੇ ਤਾਂ ਤੁਸੀਂ ਤਰੱਕੀ ਕਰੋਗੇ ਤੇ ਸਮਾਜ ਨੂੰ ਉੱਪਰ ਲੈ ਕੇ ਜਾਓਗੇ ਮੇਰਾ ਨਾਮ ਸਰ ਭਗਤਪ੍ਰੀਤ ਸਿੰਘ ਭਗਤਪ੍ਰੀਤ ਸਿੰਘ ਅੱਜ ਪਾਰੀ